ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਦਿਨ ਚੜ੍ਹਿਆ, ਹਵਾ ਪੱਛੋਂ ਦੀ ਚੱਲਦੀ ਠੰਡੀ, ਮੌਸਮ ਬਹੁਤ ਸੋਹਣਾ ਆਇਆ ਦੋ ਦਿਨ ਮੀਂਹ ਪੈਣ ਤੋਂ ਬਾਅਦ। ਤੇ ਆਪਾਂ ਲੱਗੇ ਆ ਜੀ ਫਟੇਰਾ ਪਾਉਣ। ਚਾਰ ਕਿੱਲੋ ਦੀ ਥੈਲੀ ਹੈ। ਪਹਿਲਾਂ ਤਾਂ ਡਰੋਣੇ ਦੀ ਸ਼ਕਲ ਵੇਖੋ, ਪੈਟਬੁਲ ਜੀ ਆਰ ਹੈਗੀ ਹੈ। ਤੇ ਚਾਰ ਕਿਲੋ ਦੀ ਥੈਲੀ, ਤੀਹ ਕਿਲੋ ਯੂਰੀਆ ਪਾਉਣ ਲੱਗੇ ਆ। ਉਹ ਪਿਆ ਆਪਣਾ ਕੰਡਾ। ਤੇ ਆਪਾਂ ਝੋਨੇ ਨੂੰ ਫਟੈਰਾ ਵਗੈਰਾ ਪਾਤੀ ਆ, ਬਸ ਇੱਕ ਕਿੱਲਾ ਰਹਿ ਗਿਆ ਜੀ ਆਹ ਵਾਲਾ, ਕਿਉਂਕਿ ਪਛੇਤਾ ਸੀ ਝੋਨਾ, ਬਸ ਕੱਲ੍ਹ ਪਾ ਦੇਣੀ ਆ। ਤੇ ਸ਼ਾਮ ਨੂੰ ਮੋਟਰ ਤੇ ਆਉਣ ਦਾ ਕਾਰਨ ਹੈ ਜੀ, ਚੂਹੇ ਨੇ ਬੜਾ ਲਹੂ ਪੀਤਾ ਜੀ। ਚੂਹਾ ਝੋਨਾ ਵੇਖ ਲਓ ਵੀ ਕਿੱਡਾ ਕਿੱਡਾ ਤੇ ਵਿੱਚ ਜੇ ਜਾ ਕੇ ਤੇ ਵਾਹਵਾ ਤੀਲੇ ਮੰਜੇ ਕੁ ਜਿੰਨਾ ਥਾਂ ਖਰਾਬ ਕਰਤਾ। ਕੱਲ੍ਹ ਮੈਂ ਖਾਦ ਪਾ ਰਿਹਾ ਸੀ ਤੇ ਉਹ ਉੱਥੇ ਅੱਗੇ ਜੇ ਜਾ ਕੇ ਜੀ ਇਹਨੇ ਨਾ ਕੰਮ ਬੜਾ ਖਰਾਬ ਕੀਤਾ ਚੂਹੇ ਨੇ ਸਾਡਾ। ਤੇ ਅੱਜ ਚੂਹੇ ਦਾ ਹੱਲ ਕਰਨ ਲੱਗੇ ਆ ਤੇ ਤੁਹਾਨੂੰ ਵੀ ਦੱਸਦੇ ਆ ਵੀ ਕੀ ਹੱਲ ਹੈ। ਅੱਗੇ ਵੀ ਇੱਕ ਵਾਰੀ ਪਾਈ ਸੀ ਤੇ ਰਿਜ਼ਲਟ ਇਹਦਾ ਵਧੀਆ ਮਿਲਿਆ ਆਪਾਂ ਨੂੰ। ਲਓ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਕੀ ਕਰਨਾ ਜੇ। ਆਹ ਲਿਫਾਫੇ 'ਚ ਆਪਾਂ ਲਿਆਂਦੀ ਹੈ ਜੀ ਕਣਕ। ਬਸ ਇੱਕ ਥਾਂ ਹੀ ਸੀਗਾ ਚੂਹਾ। ਤੇ ਆਹ ਕਣਕ ਹੈ ਜੀ, ਦੇਖੋ ਇਹ ਕਣਕ ਆਪਾਂ ਇੱਕ ਆਪਾਂ ਇਹਨੂੰ ਕੀ ਤਾਂ ਬੋਇਲ ਕੀਤਾ ਹੋਇਆ ਵਾ ਤੇ ਵਿੱਚ ਗੁੜ ਦੀ ਡਲੀ ਪਾਤੀ ਸੀ ਥੋੜ੍ਹੀ ਜਿਹੀ, ਵੀ ਗੁੜ ਦਾ ਟੇਸਟ ਵਿੱਚ ਲੱਗ ਜੇ। ਠੀਕ ਹੈ ਜੀ। ਤੇ ਆਹ ਦਵਾਈ ਹੈ ਜੀ ਚੂਹਿਆਂ ਵਾਲੀ, ਇਹ ਵਾਲੀ ਦਵਾਈ ਹੈ। ਇਹਨੂੰ ਕੀ ਕਰਨਾ ਜੀ, ਹੱਥ ਨਹੀਂ ਲਾਉਣਾ ਦਵਾਈ ਨੂੰ। ਤੇ ਆਹ ਜਿਵੇਂ ਲਿਫਾਫਾ ਵਗੈਰਾ ਵਾ, ਇਹਨੂੰ ਮੰਨ ਲਓ ਵੀ ਹੱਥ ਦੇ ਉੱਤੇ ਰੱਖ ਕੇ ਦਵਾਈ ਨਾ ਮਾਤਰ ਹੀ ਪਾਉਣੀ ਹੈ, ਜ਼ਿਆਦਾ ਦਵਾਈ ਨਹੀਂ ਪਾਉਣੀ, ਕਿਉਂਕਿ ਦਵਾਈ ਤੇਜ਼ ਹੁੰਦੀ ਹੈ ਤੇ ਜ਼ਿਆਦਾ ਲੱਗ ਜੇ ਚੂਹਾ ਫਿਰ ਖਾਂਦਾ ਨਹੀਂ, ਤੇ ਜਿਹਦੇ ਕਰਕੇ ਫਿਰ ਆਪਣਾ ਦਵਾਈ ਪਾਉਣ ਦਾ ਫਾਇਦਾ ਨਹੀਂ ਹੋਣਾ। ਤੇ ਇਹਨੂੰ ਆਪਾਂ ਬਸ ਥੋੜ੍ਹੀ ਜਿਹੀ ਲਾਉਣੀ ਹੈ ਜੀ ਇਹਦੇ ਉੱਤੇ, ਮੰਨ ਲਓ ਤਿੰਨ ਕੁ ਚੁੰਡੀਆਂ ਲਾ ਦਾਂਗੇ, ਵਾਧੂ ਹੈ ਜੀ, ਕਿਉਂਕਿ ਇਹ ਹਜੇ ਕਣਕ ਵੀ ਆਪਣੇ ਸਲਾਬੀ ਜਿਹੀ ਹੈਗੀ ਆ, ਇੰਨੇ ਨਾਲ ਵਾਹਵਾ ਹੋ ਜਾਣਾ, ਕੰਮ ਬਣ ਜਾਣਾ ਆਪਣਾ। ਤੇ ਇਹਨੂੰ ਛਾਵੇਂ ਥੋੜ੍ਹਾ ਜਿਹਾ ਸੁਕਾ ਲਿਓ ਜੀ, ਗਿੱਲੀ ਗਿੱਲੀ ਨੂੰ ਨਹੀਂ, ਮਾੜਾ ਜਿਹਾ ਇਹਨੂੰ ਸੁਕਾ ਲਿਓ ਛਾਵੇਂ। ਆ ਥੋੜ੍ਹੀ ਜਿਹੀ ਹਜੇ ਮੇਰੀ ਕਣਕ ਗਿੱਲੀ ਰਹਿ ਗਈ ਆ, ਪਰ ਬਾਕੀ ਚਲੋ ਘੰਟਾ ਕੁ ਛਾਂ ਛਾਵੇਂ ਪਈ ਰਹੀ ਸੀ। ਹੁਣ ਮੈਂ ਲੱਗਿਆ ਜੀ ਇੱਕ ਵਾਰੀ ਦਵਾਈ ਲਾਉਣ, ਫਿਰ ਆਪਾਂ ਕਰਦੇ ਹਾਂ ਜੀ। ਲਓ ਜੀ, ਆਪਾਂ ਰੱਖ ਦਿੱਤੀ ਹੈ ਦਵਾਈ ਤੇ ਵੇਖੋ ਹੁਣ ਸਵੇਰ ਨੂੰ ਕੀ ਰਿਜ਼ਲਟ ਮਿਲਦਾ ਆ। ਦਵਾਈ ਯਾਨੀ ਕਿ ਹੈ ਚੂਹਾ ਇੱਥੇ ਹੀ ਕਿਤੇ, ਇੱਥੋਂ ਜਾਂਦਾ ਵਾ ਝੋਨਾ ਹੋ ਗਿਆ ਤੇ ਹਜੇ ਵੀ ਇਹਦੇ ਫੱਟੇ ਚੱਕੀ ਜਾਂਦਾ, ਤੇ ਮੈਂ ਕਿਹਾ ਅੱਜ ਤੇਰੇ ਫੱਟੇ ਚੱਕ ਦਿੰਨੇ ਆ। ਲਓ ਜੀ, ਆਪਾਂ ਵੀ ਚੱਲੀਏ, ਇੱਥੇ ਮੱਛਰ ਹੋ ਗਿਆ ਬੜਾ ਐਤਕੀ ਤਾਂ। ਨਹਿਰ ਨੇ ਨਜ਼ਾਰੇ ਬੰਨਤੇ ਜੀ। ਝੋਨਾ ਵੀ ਮੀਂਹ ਨੇ ਬਣਾਤਾ ਵਧੀਆ ਤੇ ਨਹਿਰ ਵੀ ਵਾਧੂ ਸੀ, ਮੋਟਰਾਂ ਚੱਲੀਆਂ ਬਹੁਤ ਘੱਟ ਤੇ ਨਹਿਰ ਹੁਣ ਵੀ ਫੁੱਲ ਆ ਗਈ ਹੈ, ਪਿੱਛੇ ਪਾਣੀ ਬਹੁਤ ਹੈ। ਕੱਲ ਉੱਥੇ ਉੱਤਰਕਾਸ਼ੀ ਦੇ ਵਿੱਚ ਬੱਦਲ ਫਟ ਗਿਆ ਜੀ, ਉਹ ਤਾਂ ਬਾਹਲੀ ਭਿਆਨਕ ਜੀ ਵੀਡੀਓ ਆ। ਪਤਾ ਨਹੀਂ ਕਿੰਨੇ ਵਿਚਾਰੇ ਲੱਭਣੇ ਹੀ ਨਹੀਂ ਤੇ ਜਿਹੜੇ ਮਰ ਗਏ ਵਿਚਾਰੇ, ਅਫਸੋਸ ਉਹਨਾਂ ਵਾਸਤੇ ਵਿਚਾਰਿਆਂ ਵਾਸਤੇ। ਤੇ ਬੱਦਲ, ਮੀਂਹ, ਬਰਸਾਤਾਂ ਜੋ ਵੀ ਪੰਜਾਬ 'ਚ ਵੀ ਵਾਹਵਾ ਪੈ ਗਈਆਂ, ਹਰਿਆਣੇ 'ਚ ਵੀ ਕਿਤੇ ਕਿਤੇ ਵਾਹਵਾ ਚੰਗੀਆਂ ਪੈ ਗਈਆਂ। ਤੇ ਕੱਲ੍ਹ ਨੂੰ ਆਪਾਂ ਵੇਖ ਕੇ ਆਵਾਂਗੇ, ਤੁਹਾਨੂੰ ਵਿਖਾਵਾਂਗੇ ਆਪਣੇ ਵਾਲਾ ਘੱਗਰ ਦਰਿਆ, ਹੈਡ ਤੇ ਜਾਵਾਂਗੇ ਤੇ ਉੱਥੇ ਵੀਡੀਓ ਬਣਾ ਕੇ ਲਿਆਵਾਂਗੇ। ਦੇਖਦੇ ਹਾਂ ਪਾਣੀ ਕਿੰਨਾ ਕੁ ਆ ਗਿਆ। ਗੇੜਾ ਤਾਂ ਨਹੀਂ ਲੱਗਿਆ ਉੱਧਰ ਮੇਰਾ, ਸਵੇਰੇ ਜਾਵਾਂਗੇ ਜੀ। ਲਓ ਜੀ ਮਿੱਤਰੋ, ਆ ਗਈ ਆਪਣੇ ਏਰੀਏ ਦੀ ਨਹਿਰ ਫਲੱਡੀ, ਪਾਣੀ ਆ ਗਿਆ ਫੁੱਲ ਬੜਾ ਫੁੱਲ ਕੱਲ ਦਾ। ਸਾਈਡ।
ਆ ਵੇ ਨਾ ਵਲੋਗ, ਪਾਣੀ ਪਿੱਛੋਂ ਘੱਗਰ ਜੀ ਪੂਰਾ ਆ ਰਿਹਾ ਫਿਰ ਜ਼ੋਰ ਦੇ ਨਾਲ।
ਹੂੰ
ਹੈਲੋ।
ਉਹਦਾ ਝੋਨਾ ਦਿਖਾਉਣਾ ਯਾਰ, ਚਾਚੇ ਗੁਰਮੇਜ ਦਾ ਪਤਾ ਲੱਗ ਜਾਊ।
ਲੈ ਵੀ ਆ ਗਿਆ।
ਵੱਧਦਾ ਨਹੀਂ ਭੈਣ, ਉੱਥੇ ਹੀ ਖੜਾ ਇੰਨਾ ਵੇ।
ਉਹ ਬਾਈ, ਉਹ ਪਤਾ ਕੀ ਗੱਲ ਆ, ਉਹ ਬੀ ਹੋਰ ਆ, ਚੱਕਰ ਆ ਬੀ ਚ।
ਬੋਨਾ ਬੋਨਾ ਰੋਗ, ਬੋਨਾ ਰੋਗ ਹੈ।
ਉਹ ਨਹੀਂ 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 ਨਹੀਂ, ਬੋਣਾ ਰੋਗ ਨਹੀਂ ਆ। ਬੋਣੇ ਰੋਗ ਦੇ ਬੂਟੇ ਤੈਨੂੰ ਮੈਂ ਵਿਖਾਊਂਗਾ ਆਪਣੀ ਉੱਥੇ ਝੋਨੇ 'ਚ।
ਕਿਤੇ ਕਿਤੇ ਤਾਂ ਹੈਗਾ, ਮੁੱਛਲ ਚ ਵੀ ਹੈਗੇ ਆ, ਉਹ ਹੈ ਹੀ ਇੰਨੇ ਇੰਨੇ ਆ।
ਉਹ ਮੁੱਛਲ, ਉਹ ਮੁੱਛਲ 'ਚ ਹੈਗੇ, ਇਹਦੇ 'ਚ ਵੀ ਹੈਗੇ ਆ, ਪਰ ਥੋੜੇ ਆ। ਬੂਟੇ ਕੀ ਹਾਲ ਨੇ?
ਠੀਕ ਆ ਭਾਜੀ, ਤੁਸੀਂ ਸੁਣਾਓ।
ਕਿੰਨੇ ਗੱਟੇ ਪਾਏ ਖਾਦ?
ਪਾਏ ਅਸੀਂ ਸੱਤਾਂ ਕਿੱਲਿਆਂ ਨੂੰ ਪਾਏ।
ਸੱਤਾਂ ਡੇਲੀ ਸਾਰੇ ਦਿਨ 'ਚ ਕਿੰਨੇ ਗੱਟੇ ਪਾ ਦਿੰਦਾ?
ਸਾਰੇ ਦਿਨ ਚ ਪਾ ਹੀ ਦੇਈਦੇ, ਬਾਰਾਂ ਤੇਰਾਂ ਕਿੱਲੇ ਪਾ ਦੇਈਦੇ।
ਹੈਂ? ਆ ਜਿਹੜਾ ਫਟੇਰਾ ਫਟੂਰਾ ਲਾ ਕੇ ਕਿੰਨੇ ਰੁਪਏ ਲੈ ਰਹੇ ਹੋ?
ਇੱਕ ਸੌ ਵੀਹ ਰੁਪਏ।
ਤੇ ਦੂਜੀ ਸਿੰਪਲ ਦੇ?
ਸਿੰਪਲ ਖਾਦ ਦਾ ਸੌ ਰੁਪਏ।
ਤੇ ਡਰਮੀ ਦੇ?
ਡਰੰਮੀ ਦੇ ਚਾਲੀ ਰੁਪਏ।
ਕਰ ਕਰਨੀ ਹੈ ਕਿ ਸਪਰੇ?
ਕਰ ਦਾਂਗੇ ਜੀ।
ਨਹੀਂ, ਚਾਲੀ ਰੁਪਏ ਕਿਵੇਂ ਦਵਾਈ ਤੁਹਾਡੀ?
ਨਹੀਂ, ਦਵਾਈ ਸਾਡੀ ਨਹੀਂ, ਕਰਨ ਕਰਾਈ ਸਾਡੀ ਚਾਲੀ ਰੁਪਏ।
ਹਾਂ, ਅੱਛਾ, ਮੈਂ ਕਿਹਾ ਕਿਤੇ ਦਵਾਈ ਵੀ ਤੁਹਾਡੀ ਹੈ।
ਨਹੀਂ, ਇੰਜਨ ਵਾਲੀ ਡਰੰਮੀ, ਇੰਜਨ।
ਠੀਕ ਹੈ। ਹਾਂ, ਲਓ ਜੀ, ਪੈਸਟੀਸਾਈਡ ਦੀ ਮੀਟਿੰਗ ਲੱਗੇ ਨੇ ਸਾਰੇ ਜਣੇ। ਕੀ ਹਾਲ ਬਾਈ ਜੀ? ਹੋਰ ਠੀਕ ਹੋ ਭਾਜੀ? ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਜੀ?
ਹਾਂਜੀ ਭਾਈ।
ਆਇਆ ਬੂਟਿਆ ਓਏ।
ਹਾਂਜੀ, ਹੁਣ ਦੱਸੋ ਡਾਕਟਰ ਸਾਹਿਬ ਜੀ, ਬੌਣੇ ਰੋਗ ਦੀ ਸਮੱਸਿਆ ਕਿਉਂ ਆਉਂਦੀ ਹੈ ਤੇ ਇਹਦਾ ਹੱਲ ਕੀ ਹੈ?
ਹੱਲ ਦੇਖੋ, ਇਹਦਾ ਆਇਆ ਜਦੋਂ ਦੋ ਸਾਲ ਪਹਿਲਾਂ ਜਿਹੜਾ ਰੋਗ ਆਇਆ ਸੀ ਨਾ, ਬੋਨੇ ਰੋਗ ਵਾਲਾ, ਇਹਦੀ ਰਿਸਰਚ ਵੀ ਕੀਤੀ ਸੀ ਜਿਹੜੇ ਆਪਣੇ ਸਾਇੰਟਿਸਟ ਸੀ, ਭਾਵੇਂ ਆਪਣੇ ਹਰਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਸੀ ਜਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਉਹਨਾਂ ਨੇ ਇਹਦਾ ਜਿਹੜਾ ਨਿਸ਼ਕਰਸ਼ ਹੈ ਉਹ ਆਹੀ ਨਿਕਾਲਿਆ ਸੀ, ਜਿਹੜਾ ਬਰਾਊਨ ਪਲਾਂਟ ਉੱਪਰ ਹੁੰਦਾ, ਠੀਕ ਹੈ।
ਹਾਂ, ਹੂੰ, ਅੱਛਾ ਜੀ, ਠੀਕ ਹੈ, ਹੂੰ, ਠੀਕ ਹੈ ਜੀ,
ਉਸ ਤੋਂ ਇਲਾਵਾ ਜਿਹੜਾ ਮਤਲਬ ਮੰਨ ਲਓ ਤੇਲੀਆ ਹੁੰਦਾ ਨਾ, ਉਹ ਕੀ ਕਰਦਾ ਹੈ, ਉਹ ਇਹਨੂੰ ਮਤਲਬ ਉਗਣ ਨਹੀਂ ਦਿੰਦਾ, ਹਾਈਟ ਨਹੀਂ ਲੈਣ ਦਿੰਦਾ, ਠੀਕ ਹੈ।
ਹੂੰ ਹੂੰ, ਅੱਛਾ, ਹੂੰ,
ਮਤਲਬ ਜਿਹੜੀ ਘਾਸ ਹੁੰਦੀ ਹੈ ਨਾ, ਜਿੱਥੇ ਜ਼ਿਆਦਾ ਘਾਸ ਹੋਏਗੀ ਉੱਥੇ ਤੁਹਾਨੂੰ ਦਿੱਕਤ ਦੇਖਣ ਨੂੰ ਮਿਲੇਗੀ ਮਿਲੇਗੀ, ਠੀਕ ਹੈ।
ਠੀਕ ਹੈ,
ਤੇ ਇਹਦਾ ਇਲਾਜ ਆਹੀ ਹੈ, ਤੁਸੀਂ ਪਾਇਰਾਮੈਟ੍ਰੀਜ਼ਾਈਨ ਦਾ ਸਪਰੇਅ ਕਰੋ, ਠੀਕ ਹੈ।
ਠੀਕ ਹੈ। ਵੀ ਚੈਸ ਦੀ ਸਪਰੇਅ ਕਰਦੀ ਵੱਟਾਂ ਦੇ ਚਫੇਰੇ,
ਹੂੰ, ਵੱਟਾਂ ਤੇ ਵੱਟਾਂ ਤੇ ਕਰ ਲਓ, ਥੋੜੀ ਜਿਹੀ ਉੱਤੇ ਜੀ ਮਾਰ ਦਿਓ, ਠੀਕ ਹੈ।
ਠੀਕ ਹੈ,
ਉਹਦੇ ਨਾਲ ਕਾਫੀ ਹੱਦ ਤੱਕ।
ਪਨੀਰੀ ਨੂੰ ਕਰਨੀ ਚਾਹੀਦੀ ਹੈ।
ਨਾ ਨਾ,
ਅੱਛਾ,
ਵੱਟਾਂ ਤੇ,
ਉਹ ਚੀਜ਼ ਉਹ ਚੀਜ਼ ਅਲੱਗ ਹੈ ਜੀ, ਉਹ ਤਾਂ ਬਿਮਾਰੀ ਜਿਹੜੀ ਗੱਲ ਕਰ ਰਹੇ ਨਾ ਭਾਜੀ, ਉਹ ਬਿਮਾਰੀ
ਠੀਕ ਹੈ।
ਹੂੰ, ਠੀਕ ਹੈ।
ਅਲੱਗ ਹੈ।
ਮੰਨ ਲਓ ਟ੍ਰਾਇਲ ਲਾ ਕੇ ਵੇਖ ਲਵੇ, ਪੰਜ ਕੁ ਕਿੱਲਿਆਂ ਦੇ ਕਰਕੇ ਵੇਖ ਲਵੇ।
ਹਾਂ, ਇਤਨਾ ਨਹੀਂ, ਤੁਸੀਂ ਭਾਵੇਂ ਯਾਰ ਦੋ ਕਨਾਲਾਂ 'ਚ ਕਰਕੇ ਵੇਖੋ ਪਹਿਲਾਂ, ਠੀਕ ਹੈ।
ਕਿੱਲੇ ਖੰਡ ਚ ਕਰਕੇ ਵੇਖ ਲਓ।
ਤੁਹਾਨੂੰ ਮੈਂ ਆ ਕਹਿ ਰਿਹਾ ਗਰੰਟੀ ਤੋਂ, ਤੁਹਾਨੂੰ ਰਿਜ਼ਲਟ ਉਸ ਚੀਜ਼ ਦਾ ਮਿਲੇਗਾ ਮਿਲੇਗਾ।
ਨਹੀਂ, ਆਪਣੇ ਮੰਨ ਲਓ ਬੂਟੇ ਹੈ ਆ, ਇਹ ਆ ਵੀ ਸੌ ਬੂਟਿਆਂ ਪਿੱਛੇ ਇੱਕ ਬੂਟਾ ਹੋ ਸਕਦਾ, ਐ ਨਹੀਂਗਾ ਵੀ ਪੰਜਾਬ 'ਚ ਜਿਵੇਂ ਆਇਆ ਨਾ।
ਹੂੰ, ਜਿਵੇਂ ਦੋ ਹਜ਼ਾਰ ਬਾਈ 'ਚ ਨਹੀਂ ਆਇਆ ਸੀਗਾ,
ਹਾਂ, ਉਦੋਂ ਆਇਆ ਸੀ ਦੋ ਹਜ਼ਾਰ
ਉਧਰ ਵੇ ਮੈਂ ਸਰਕਾਰਾਂ ਚ ਪਾ ਦੇ ਨਾਂ ਫੋਨ
ਹਾਂ
ਬਾਈ 'ਚ,
ਨੰਬਰਾਂ ਦੀ।
ਉਹ ਹਾਂ ਉਸ ਬਿਮਾਰੀ ਦਾ
ਉਦੋਂ ਬਹੁਤ ਸੀਗੇ।
ਇੱਥੇ ਨਾਂ, ਇੱਥੇ ਫੋਨ ਨੰਬਰ ਬਸ।
ਠੀਕ ਹੈ, ਠੀਕ ਹੈ, ਸਹੀ ਹੈ।
ਹੈ,
ਤੇ ਜਿਹੜੀ ਇਹ ਫਿਰ ਚੈਸ ਹੈ, ਮੰਨ ਲਓ ਐਕਸਪਾਇਰੀ ਡੇਟ ਦੀ ਲੈ ਕੇ ਮਾਰਦੀ, ਜ਼ਰੂਰੀ ਕੋਈ ਫਰੈਸ਼ ਐਕਸਪਾਇਰੀ ਦੀ ਚੱਲ ਜੂਗੀ,
ਹਾਂ, ਮਾਰ ਦੋ, ਕੋਈ ਚੱਕਰ ਨਹੀਂ, ਉਹ ਕੰਮ ਕਰ ਦਿਓ ਉਵੇਂ
ਮਾਰ ਲਓ ਤੁਸੀਂ।
ਕੰਮ ਕਰ ਦੂਗੀ ਹਨਾ, ਨਾਲੇ ਸਸਤੀ ਪੈ ਜੂਗੀ ਤੇ
ਕਰੋ ਕੋਈ। ਹਾਂ, ਕੋਈ ਚੱਕਰ
ਹਾਂਜੀ,
ਚੱਲ ਆਪਣੀ ਸਮੱਸਿਆ ਦਾ ਹੱਲ ਹੋ ਜੂਗੀ।
ਹਾਂਜੀ।
ਠੀਕ ਹੈ। ਤੇ ਇੱਕ ਆਹ ਤਿਤਲੀ ਜੀ ਨਹੀਂ ਜਾਂਦੀ ਜਿੰਨੇ ਆਪਣੇ ਹੋਣੀ ਹਜੇ ਦਸ ਕੁ ਦਿਨ ਹੀ ਸਪਰੇਅ ਕੀਤੀ, ਤਿਤਲੀ ਫੇਰ ਆ ਗਈ।
ਮੋਟਾਰ ਕਰੋ ਧਾਨ ਧਾਨ ਦੀ
ਮੋਟਰ,
ਤਿਤਲੀ ਤਿਤਲੀ ਦਾ ਮੈਂ ਤੁਹਾਨੂੰ ਦੱਸਾਂ ਕੀ ਹੈ।
ਛੱਡਦੀ ਨਹੀਂ ਤਿਤਲੀ।
ਤਿਤਲੀ ਆਂਦੀ ਹੈ ਚਾਰ ਸਟੇਜ 'ਚ,
ਐਵੇਂ ਕਰਨਾ।
ਨਾ ਲੋੜੀ
ਅੱਛਾ,
ਠੀਕ ਹੈ।
ਭਾਈ ਨੂੰ ਇੱਧਰ ਫੜਾ ਦੇ।
Larva, egg, larva, pupa, adult.
ਠੀਕ ਹੈ,
ਆਪਾਂ ਖਾਲੀ ਸੁਣਿਆ ਸਾਡੇ ਜੇ ਡਾਕਟਰਾਂ ਤੋਂ ਜਾਂ ਤੁਸੀਂ ਲਿਟਰੇਚਰਾਂ ਤੇ ਪੜ੍ਹਿਆ ਹੋਵੇ ਆ ਕੰਮ ਕਿਵੇਂ ਕਰਦਾ।
ਹੂੰ ਹੂੰ, ਅੱਛਾ
ਜਿਵੇਂ ਮੰਨ ਲਓ ਆਪਣੇ ਫਿਟਕਰ ਹੈ, ਇਹਦਾ ਜਿਹੜਾ ਜੀਵਨ ਚੱਕਰ ਹੈ, ਤੁਸੀਂ ਮਤਲਬ ਮੰਨ ਕੇ ਚਲੋ ਸੱਠ ਦਿਨ ਦੇ ਲਗਭਗ ਹੈ,
ਕੈਮਰਾਮੈਨ ਬੂਟਾ ਸਿੰਘ ਥੱਲੇ ਦੇਖਣਾ ਹੈ ਵੀ
ਅੱਛਾ,
ਸੱਠ ਤੋਂ ਜ਼ਿਆਦਾ ਹੀ ਹੈ।
ਕੈਮਰਾਮੈਨ ਬੂਟਾ ਸਿੰਘ।
ਹੂੰ ਹੂੰ
ਇਹਦਾ ਇਲਾਜ ਦੇਖੋ ਹਜੇ ਤੱਕ ਆਹੀ ਹੈ ਵੀ ਜਿਹੜਾ ਆਪਣਾ ਪਿਊਪਾ ਹੁੰਦਾ ਹੈ ਨਾ, ਪਿਊਪਾ ਦਾ ਕੋਈ ਇਲਾਜ ਕੋਈ ਨਹੀਂ, ਠੀਕ ਹੈ, ਤਾਂ ਕਰਕੇ ਇਸ ਦਾ ਕੋਈ ਇਲਾਜ ਨਹੀਂ ਹੋ ਸਕਦਾ।
ਹੂੰ, ਠੀਕ ਹੈ,
ਪਿਊਪਾ ਕੀ ਕਰਦਾ ਹੈ ਵੀ ਪਿਊਪਾ ਉੱਤੇ ਤੁਸੀਂ ਕੋਈ ਵੀ ਸਪਰੇਅ ਕਰ ਲਓ,
ਹਲੋ ਭਾਜੀ, ਸ਼ੇਰ
ਹੂੰ,
ਕਿੰਨਾ ਹੀ ਵੱਡੀ ਤੁਸੀਂ ਇੱਟਾਂ ਨਾਲ ਉਹਨੂੰ ਕੁੱਟ ਲਓ, ਉਹ ਖਤਮ ਨਹੀਂ ਹੁੰਦਾ ਕਦੇ ਵੀ,
ਕਰਵਾ ਦੇ ਇਹਨਾਂ ਦੇ ਯਾਰ।
ਨਹੀਂ ਹੁੰਦਾ।
ठीक है जी। मेरा नाम पंकज है जी, मैं धानुका एग्रोटेक कंपनी में as a business development officer Sirsa में काम कर रहा हूँ जी, ठीक है जी। मैं पिछले चार से पाँच साल हो गए हैं मेरे को, मैं पेस्टिसाइड इंडस्ट्री में काम करता आ रहा हूँ। पहले मैं किसी और कंपनी में था, अब मैं रिसेंटली धानुका में ही काम कर रहा हूँ, ठीक है। अगर मैं मेरे एक्सपीरियंस की बात करूँ तो वो मैंने आपको बता दिया। क्वालिफिकेशन जो है जी मेरी, मैंने हरियाणा एग्रीकल्चर यूनिवर्सिटी से अपनी मास्टर्स की हुई है, ठीक है जी, इन एग्रीकल्चर साइंस, ठीक है।
तो धानुका एग्रोटेक कंपनी जो है, धानुका एग्रोटेक कंपनी आप सभी जानते हो जी। धानुका एग्रोटेक कंपनी एक बहुत पुरानी कंपनी है, हमारी खुद की स्वदेशी कंपनी है। ये वो कंपनी नहीं है जो बाहर की कंपनी है और ऐसी कोई कंपनी नहीं है जो झोला छाप कंपनियों की तरह बाहर से सामान मंगवाए, बनाए और फिर खुद ला के उन चीज़ों को बेचे। ठीक है, ये खुद का सामान खुद बनाती है और समस्याओं का निवारण कर कर उन पर काम।
ਸੁੰਡੀ ਤੇ ਤਿਤਲੀ ਆ।
ਠੀਕ ਹੈ ਜੀ।
ਨਹੀਂ ਭਾਈ, ਜਿਵੇਂ
ਸਭ ਤੋਂ ਵੱਡੀ ਪ੍ਰੋਬਲਮ ਤੇ ਇਹੀ ਆ।
ਠੀਕ ਹੈ, ਗੋਬ ਕੀ ਸੁੰਡੀ ਕੀ ਸਮੱਸਿਆ ਆ ਰਹੀ ਹੈ ਜੀ।
ਉਹ ਤੁਹਾਡੇ ਉਹ ਥੱਲੇ ਵਾਲੇ ਉਹਨਾਂ ਦਾ ਮਾੜਾ ਜਿਹਾ।
ਆਹੋ, ਥੱਲੇ ਥੱਲੇ ਸਾਡੇ ਬੌਣਾਪਨ ਵੀ ਲੱਗਦਾ ਥੋੜਾ ਜਿਹਾ।
ਨਹੀਂ,
ਹਾਂ,
ਠੀਕ ਅੰਕਲ ਜੀ, ਦੋ ਸਮੱਸਿਆ।
ਹਾਂਜੀ, ਹਾਂ ਹਾਂ।
ਤੀਜੀ ਸਮੱਸਿਆ ਦੱਸੋ ਜੀ।
ਇਹ ਹੀ ਆ।
ਬਾਕੀ ਤਿਤਲੀ
ਮੈਂ
ਬਕਾਨੀ ਰੋਗ,
ਤੇ ਗੋਬਲੀ ਸੁੰਡੀ ਦੀ ਜਾਂ
ਬਕਾਨਾ ਬਹੁਤ ਘੱਟ ਹੈ।
ਬਕਾਨੀ ਰੋਗ, ਸ਼ੀਤ ਬਲਾਈਟ ਬਾਅਦ ਚ ਜਿਵੇਂ ਜਾਂਦੇ ਹਾਂ ਆਪਾਂ ਸੱਠ ਪੈਂਹਠ ਦਿਨਾਂ ਦੇ।
ਇਸ ਵਾਰੀ ਕੰਮ ਹੈ।
ਅਜੇ ਕੁਝ ਨਹੀਂ ਹੈ ਜੀ।
ਨਹੀਂ, ਅੱਗੇ ਮੇਰੀ ਗੱਲ ਤਾਂ ਸੁਣੋ,
ਹਾਂਜੀ, ਉਹ
ਹਾਂ
ਸਮੱਸਿਆ ਆਂਦੀ ਹੈ ਨਾ ਜੀ,
ਆਉਂਦੀ
ਹਾਂ, ਆਉਂਦੀ ਆ, ਇੱਥੇ
ਉਹਦੇ
ਆਉਂਦੀ ਉਹ ਤਾਂ
ਆਉਂਦੀ ਆ,
ਬਾਰੇ ਆਪਾਂ ਚਰਚਾ ਕਰਨ ਆਏ ਹਾਂ।
ਆਉਣੀ ਆ।
ਉਹ ਉਹ
ਉਹਨਾਂ ਦੀ ਜ਼ਮੀਨ ਆਉਂਦੀ ਆ ਇੱਥੇ।
ਹਾਂ ਦੇਖੋ, ਮੈਂ ਕੰਪਨੀ 'ਚ ਲੱਗ ਰਿਹਾ, ਉਹ ਅਲੱਗ ਮੈਟਰ ਹੈ,
ਉਹ ਆਊਗੀ ਜੀ।
ਬਿਲਕੁਲ।
ਮੇਰੀ ਡਿਊਟੀ ਹੈ, ਮੈਂ ਉਸ ਬਾਰੇ ਆਪਾਂ ਚਰਚਾ ਕਰੀਏ ਦਸ ਮਿੰਟ ਬਹਿ ਕੇ ਆਪਾਂ ਕੀ ਕਰ ਸਕਦੇ ਹਾਂ।
ਨਹੀਂ, ਉਹ ਸ਼ਿਕਾਇਤ ਹੈਗੀ ਆ।
ਜ਼ਰੂਰੀ ਨਹੀਂ ਤੁਸੀਂ ਧਾਨੁਕਾ ਦੀ ਦਵਾਈ ਕਰੋ, ਆਪਾਂ ਕਰ ਕੀ ਸਕਦੇ ਹਾਂ ਉਹਦੇ
ਨਹੀਂ ਨਹੀਂ, ਬਲਾਸਟ
ਆ ਵੀ ਚਲੋ
ਲਈ।
ਸੀਤ ਬਲਾਸਟ ਵੇਖੋ ਆਉਣਾ ਹੀ ਆਉਣਾ।
ਗਾਂਹ ਵਾਸਤੇ ਬੰਦੇ ਨੂੰ ਸਮਝ ਲੱਗਦੀ ਆ।
ਠੀਕ ਹੈ, ਬਲਾਸਟ ਹੋ ਗਿਆ, ਸ਼ੀਤ ਸ਼ੀਤ ਬਲਾਈਟ ਹੋ ਗਈ, ਜਾਂ
ਉਹ ਤੇ ਵਾਸਤੇ ਤਿੰਨ ਸਪਰੇਆਂ ਮੁੜ ਕੇ ਕਰਨੀਆਂ ਪੈਂਦੀਆਂ।
ਹਾਂ, ਪੱਕਾ ਹੀ ਹੈ।
ਮਤਲਬ ਮੰਨ ਲਓ ਹੋਪਰ ਹੋ ਗਿਆ ਆਪਣਾ।
ਹਾਂ,
ਭਾਜੀ ਆ ਜਾ ਦੋ ਮਿੰਟ ਯਾਰ, ਇੱਥੇ ਆ।
ਠੀਕ ਹੈ,
ਕੋਈ ਸੁਣ ਲਿਆ ਮੈਂ, ਕੋਈ ਗੱਲ ਨਹੀਂ,
ਆ ਸਾਰੇ ਮਤਲਬ ਆ ਸਾਰੀ ਬਿਮਾਰੀ ਆਪਾਂ ਨੂੰ ਵੇਖਣ ਨੂੰ ਮਿਲਦੀ ਹੈ।
ਨਹੀਂ ਨਹੀਂ, ਇੱਥੇ ਆ।
ਹੁਣ ਆਪਾਂ ਸ਼ੁਰੂ ਕਰਦੇ ਹਾਂ, ਜਿਵੇਂ ਆਪਾਂ ਜਦੋਂ ਖੁਰਾਕ ਪਾਉਂਦੇ ਹਾਂ ਉਸ ਸਟੇਜ ਤੋਂ।
ਹਾਂਜੀ ਹਾਂਜੀ।
ਠੀਕ ਹੈ, ਤੋ ਜੇ ਗੱਲ ਕਰੀਏ ਆਪਣੀ ਜਿਹੜੀ ਧਾਨ ਦੀ ਫਸਲ ਹੈ, ਠੀਕ ਹੈ, ਲਗਭਗ ਜਿਹੜੀ ਸ਼ਾਰਟ ਟਰਮ ਵੈਰਾਈਟੀਆਂ ਸੋਲਾਂ ਬਾਨਵੇਂ ਹੈ ਜਾਂ ਇੱਕ ਸੌ ਵੀਹ ਤੋਂ ਇੱਕ ਸੌ ਚਾਲੀ, ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਦਿਨਾਂ ਦੇ ਲਗਭਗ ਆਪਾਂ ਲਗਭਗ ਫਸਲਾਂ ਹੈ। ਚੌਦਾਂ ਇੱਕ ਦੀ ਅਲੱਗ ਗੱਲ ਹੈ ਜੀ।
ਹਾਂਜੀ।
ਠੀਕ ਹੈ, ਤਾਂ ਹੁਣ ਜੇ ਗੱਲ ਕਰੀਏ ਜਿਹੜੀ ਆਪਣੀ ਫਸਲ ਫਸਲ ਹੈ ਧਾਨ ਦੀ, ਹੁਣ ਇੱਕ ਤਰੀਕੇ ਨਾਲ ਵਿਅਸਕ ਹੈ, ਹਜੇ ਬੱਚਾ ਹੈ।
ਉਹ ਲੰਮੀ ਆ, ਉਹ ਲੰਮੀ ਆ।
ਜਿਵੇਂ ਇੱਕ ਐਗਜ਼ਾਮਪਲ ਤੋਂ ਸਮਝੀਏ, ਜਿਵੇਂ ਆਪਣਾ ਛੋਟਾ ਬੱਚਾ ਹੁੰਦਾ ਹੈ ਪੰਜ ਸਾਲ ਦਾ, ਉਸ ਟਾਈਮ ਆਪਾਂ ਉਹਦਾ ਦੋ ਪ੍ਰਕਾਰ ਦਾ ਹੁੰਦਾ ਹੈ, ਇੱਕ ਤਾਂ ਹੁੰਦਾ ਹੈ ਇੰਡੋ ਔਰ ਦੂਜਾ ਹੁੰਦਾ ਹੈ ਐਕਟੋਸਪੇਅਰਸ। ਠੀਕ ਹੈ, ਇੰਡੋਸਪੇਅਰ ਕਿਹੜਾ ਮਾਈਕੋਰਾਜਾ ਹੁੰਦਾ ਹੈ? ਜਿਹੜਾ ਉੱਤੇ ਵੀ ਜਿਹੜਾ ਸਮਾਨ ਪਿਆ ਹੈ ਔਰ ਥੱਲੇ ਜਿਹੜਾ ਆਪਾਂ ਪਲੋ ਕਰਕੇ ਜਿਹੜਾ ਸਮਾਨ ਚੱਲ ਜਾਂਦਾ ਹੈ, ਉਹਨਾਂ ਦੋਨੋਂ ਚੀਜ਼ਾਂ ਨੂੰ ਇਕੱਠਾ ਕਰਕੇ ਜੜ੍ਹਾਂ ਤੱਕ ਪਹੁੰਚਾਉਂਦਾ ਹੈ, ਉਹ ਹੁੰਦਾ ਇੰਡੋ। ਔਰ ਦੂਜਾ ਕਿਹੜਾ ਹੁੰਦਾ ਐਕਟੋ। ਐਕਟੋ ਕਿਹੜਾ ਹੁੰਦਾ ਹੈ ਵੀ ਜਿਹੜਾ ਆਪਾਂ ਛਿੱਟਾ ਮਾਰਿਆ ਉਹ ਉੱਤੇ ਰਹਿ ਗਿਆ, ਜਿਹੜਾ ਪਿਛਲੀ ਜਿਹੜੀ ਆਪਣੀ ਪਿਛਲੀ ਫਸਲ ਸੀ ਉਹਦੇ 'ਚ ਕੀ ਸੀ, ਉਹਦੇ ਉਹਦੇ 'ਚ ਵੀ ਆਪਾਂ ਖੁਰਾਕ ਪਾਈ ਸੀ ਜੀ। ਠੀਕ ਹੈ, ਉਹ ਵਾਲੀ ਜਿਹੜੀ ਖੁਰਾਕ ਹੈ ਉੱਤੇ ਉੱਤੇ ਵਾਲੀ ਜਿਹੜੀ ਲੇਅਰ 'ਚ ਪਈ ਹੈ, ਉਹ ਕੀ ਕਰਦਾ ਐਕਟੋਸਪੇਅਰ 'ਚ ਉਹਨੂੰ ਸਾਰਿਆਂ ਨੂੰ ਇਕੱਠੇ ਕਰਕੇ ਬਸ ਤਣਾ, ਜਿਹੜਾ ਤਣਾ ਹੁੰਦਾ ਨਾ ਜੀ ਆਪਣਾ, ਤਣੇ ਦੇ ਜਿਹੜਾ ਕੰਟੈਕਟ 'ਚ ਆ ਗਿਆ, ਸਿਰਫ ਉਹਨੂੰ ਮਤਲਬ ਉਹ ਖੁਰਾਕ ਦਿੰਦਾ ਸੀ ਐਕਟੋਸਪੇਅਰ ਸੀ। ਔਰ ਨਾਲ ਕੀ ਹੁੰਦਾ ਸੀਗਾ, ਉਹ ਜਿੱਥੇ ਲੱਗਦਾ ਸੀ ਨਾ ਨਾਲ ਦੀ ਨਾਲ ਹਰਾ ਹੋ ਜਾਂਦਾ ਸੀ ਬੂਝਾ। ਇਸਤੇਮਾਲ ਕਰੋ, ਨਾਲੇ ਦੋ ਸੌ ਲੀਟਰ ਪਾਣੀ ਸੁਫੀਸ਼ੀਐਂਟ ਆ, ਉਹਦੇ ਵਿੱਚ ਮਿਲਾਓ, ਪਾਣੀ ਭਰਪੂਰ ਮਿਲਾਓ ਔਰ ਵਧੀਆ ਤੋਂ ਵਧੀਆ ਤਰੀਕੇ ਨਾਲ, ਵਧੀਆ ਤੋਂ ਵਧੀਆ ਤਰੀਕੇ ਨਾਲ ਜਿਹੜੇ ਆਪਣੇ ਪੱਤੇ ਆ ਉਹਨਾਂ ਨੂੰ ਨਵਾਓ। ਠੀਕ ਹੈ ਅੰਕਲ ਜੀ, ਉਹਨਾਂ ਨੂੰ ਵਧੀਆ ਤਰੀਕੇ ਨਾਲ ਨਵਾਓ। ਔਰ ਉਸ ਤੋਂ ਬਾਅਦ ਤੁਹਾਨੂੰ ਕੀ ਫਾਇਦਾ ਦੇਖਣ ਨੂੰ ਮਿਲੇਗਾ, ਜਿਹੜਾ ਹਲਕਾ ਫੁਲਕਾ ਪਰਦਾ ਬਣਨਾ ਸ਼ੁਰੂ ਹੋਇਆ ਉਹ ਫਟ, ਉਹ ਮਤਲਬ ਉਹ ਪਾੜ ਦੇਗੀ। ਠੀਕ ਹੈ, ਜਿਹੜੀ ਦਵਾਈ ਹੈ, ਤੇ ਜਿਹੜੀ ਸੁੰਡੀ ਸਾਂਡੀ ਹੈ, ਫੁਟਕਰਾ ਉੱਡ ਰਿਹਾ, ਉਹਨੂੰ ਉਹ ਮਾਰ ਦੇਗੀ। ਇੱਕ ਚੀਜ਼ ਦੀ ਗਾਰੰਟੀ ਨਹੀਂ ਲੈਂਦਾ ਜੀ ਮੈਂ, ਜਿਹੜਾ ਪਿਊਪਾ ਹੁੰਦਾ ਜਿਹੜਾ ਜ਼ਮੀਨ 'ਚ ਪਿਆ ਹੁੰਦਾ, ਪਿਊਪੇ ਨੂੰ ਆ ਨਹੀਂ ਮਾਰਦੀ, ਪਿਊਪੇ ਨੂੰ ਕੋਈ ਵੀ ਦਵਾਈ ਨਹੀਂ ਮਾਰਦੀ।
ਪਿਊਪਾ ਕੀ ਕਰਦਾ ਹੈ? ਜ਼ਮੀਨ 'ਚ ਰਹਿੰਦਾ ਹੈ ਉਹ ਛੇ ਛੇ ਮਹੀਨੇ, ਸਾਲ ਸਾਲ, ਠੀਕ ਹੈ। ਉਹਨੂੰ ਜਦੋਂ ਵੀ ਮਤਲਬ ਮੰਨ ਲਓ ਹੁਮਸ ਵਾਲਾ ਮੌਸਮ ਮਿਲਿਆ, ਉਹ ਫੁੱਟ ਕੇ ਫੇਰ ਫਿਟਕਰੀ ਬਣ ਕੇ ਉੱਡਣਾ ਸ਼ੁਰੂ ਹੋ ਜਾਏਗਾ, ਠੀਕ ਹੈ। ਤਾਂ ਇਸ ਹਿਸਾਬ ਨਾਲ ਆਪਾਂ ਮੋਟਾਰ ਦਾ ਇਸਤੇਮਾਲ ਕਰ ਸਕਦੇ ਹਾਂ। ਇਹਦਾ ਫਾਇਦਾ ਕੀ ਹੈ ਵੀ ਆਪਣੀ ਪੱਤਾ ਲਪੇਟ ਗੋਬ ਦੀ ਸੁੰਡੀ ਤੋਂ ਆ ਸਾਨੂੰ ਉਹ ਮਿਲ ਜਾਏਗੀ, ਨਿਜਾਤ ਮਿਲ ਜਾਏਗੀ। ਹੁਣ ਆਪਾਂ ਥੋੜਾ ਜਿਹਾ ਗਾਂਹ ਨੂੰ ਚੱਲਦੇ ਹਾਂ। ਅੱਗੇ ਜਾ ਕੇ ਆਪਾਂ ਨੂੰ ਇੱਕ ਖੁਰਾਕ ਲਈ ਥੱਲੇ ਕੁਝ ਪਾਣਾ ਵੀ ਪੈਂਦਾ ਹੈ, ਤਾਂ ਆਪਾਂ ਕੈਲਡਾਨ ਵਗੈਰਾ ਪਾਉਂਦੇ ਹੀ ਆ। ਤਾਂ ਤੁਸੀਂ ਕੈਲਡਾਨ ਹੀ ਪਾਓ। ਉਹਦਾ ਫਾਇਦਾ ਕੀ ਮਿਲੇਗਾ ਤੁਹਾਨੂੰ? ਇੱਕ ਤਾਂ ਫੁਟਾਰ ਤਾਂ ਦਿੰਦਾ ਹੀ ਦਿੰਦਾ ਹੈ, ਹਰਾ ਰਹਿੰਦਾ ਹੈ ਕੈਲਡਾਨ ਗੇਰਨ ਨਾਲੋਂ। ਦੂਜੀ ਚੀਜ਼ ਕੀ ਹੈ? ਪੱਤਾ ਲਪੇਟ, ਗੋਬ ਦੀ ਸੁੰਡੀ, ਦੋਨੋਂ ਚੀਜ਼ਾਂ ਦੇ ਕੰਮ ਕਰਦੀ ਹੈ। ਜਿਹੜੀ ਆਪਾਂ ਫਰਟੇਰਾ ਇਸਤੇਮਾਲ ਕਰਦੇ ਆ ਨਾ ਜੀ, ਫਰਟੇਰਾ, ਵਿਟਾਕੋ ਔਰ ਕੁਝ ਵੀ, ਉਹ ਕੀ ਕੰਮ ਕਰਦੀ ਹੈ? ਸਿਰਫ ਸਿਰਫ ਔਰ ਸਿਰਫ ਪੱਤਾ ਲਪੇਟ, ਅਹ, ਗੋਬ ਦੀ ਸੁੰਡੀ ਤੇ ਕੰਮ ਕਰਦੀ ਹੈ, ਠੀਕ ਹੈ। ਔਰ ਗੋਬ ਦੀ ਸੁੰਡੀ ਕਹਿਣ ਦੀ ਗੱਲ ਹੈ ਜੀ, ਗੋਬ ਦੀ ਸੁੰਡੀ ਵੀ ਮਤਲਬ ਮੰਨ ਲਓ ਲੌਂਗ ਜਦੋਂ ਆਪਾਂ ਜਾਂਦੇ ਆ, ਉਸ ਟਾਈਮ ਆਪਾਂ ਸਪਰੇ ਸੁਪਰੇ ਕਰ ਦਿੰਦੇ ਆ।